ਦਰਬਾਰ ਦੇ, ਪੱਕਾ ਪੀਣਾ ਨਹੀਂ ਖੇਡੇ ਵਿੱਚ ਦਰਬਾਰ ਦੇ। ਓਏ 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 ਬੋਲ ਵੇ। ਉਹ ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ,
ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ,
ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ।
ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ।
ਵੇ ਤਾਂ ਲੱਗਦੀ ਬੜੀ ਪਿਆਰੀ ਖੇਡੇ ਵਿੱਚ ਦਰਬਾਰ ਦੇ ਜੀ, ਪੱਕਾ ਪੀਣਾ ਜੀ ਖੇਡੇ, ਪੱਕਾ ਪੀਣਾ ਜੀ ਖੇਡੇ ਵਿੱਚ ਦਰਬਾਰ ਦੇ, ਪੱਕਾ ਪੀਣਾ ਜੀ ਖੇਡੇ ਵਿੱਚ ਦਰਬਾਰ ਦੇ।
ਬੋਲ ਬਾਬਾ ਤੇਰਾ ਸੱਚੇ ਦਰਬਾਰ ਕੀ। ਫਿਰ ਕਹ ਮੇਰੇ ਕੋਟਲੇ ਵਾਲੇ ਸਾਈਂ ਦੀ, ਮਾਂ ਮਸਾਣੀ ਰਾਣੀ ਦੀ, ਫਿਰ ਕਹ ਮਾਂ ਸ਼ਾਮਪੁਰ ਰਾਣੀ ਦੀ, ਫਿਰ ਕਿੱਥੇ ਮੇਰੇ ਗੁਰੂ ਸਾਈਂ ਦੀ, ਫਿਰ ਕਹ ਮੇਰੇ ਮਾਤਾ ਪਿਤਾ ਦੀ, ਫਿਰ ਕਹ ਲਾਲਾ ਵਾਲੇ ਪੀਰ ਦੀ, ਬਾਪੂ ਭੈਰੋ ਛੜੀਏ ਦੀ, ਬਾਪੂ ਖਾਨ ਟੋਟੇ ਪੀਰ ਦੀ, ਬਾਪੂ ਖੇਤਰਪਾਲ ਮਹਾਰਾਜ ਦੀ, ਮਾਂ ਮਦਾਨ ਚਕਾਨ ਦੀ ਰਾਣੀ ਦੀ, ਮਾਂ ਕਾਲਕਾ ਬਟਾਲੇ ਦੀ ਰਾਣੀ ਦੀ, ਬਾਬੇ ਕਾਲ ਭੈਰੋਂ ਦੀ, ਬਾਬੇ ਵੀਰ ਕੁਰੜੀਏ ਰਾਜੇ ਦੀ, ਬਾਪੂ ਮੀਏ ਮੰਨੇ ਦੀ, ਭੈਣ ਭਾਗਣ ਜਨਨੀ ਦੀ, ਬਾਬੇ ਭੈਂਸੇ ਦਾਨੂ ਦੀ, ਫਿਰ ਕਿਆ ਬੰਗਾਲੀ ਸਾਧ ਦੀ, ਫਿਰ ਕਿਆ ਬਾਬੇ ਸੱਜਤ ਕਲਗੇ ਦੀ, ਫਿਰ ਕਾ ਧਰਤੀ ਮਾਤਾ ਦੀ, ਨੌ ਨਾਥਾਂ ਦੀ, ਚੁਰਾਸੀ ਸਿੱਧਾਂ ਦੀ, ਬਵੰਜਾ ਵੀਰਾਂ ਦੀ, ਢਾਈ ਕਲੰਦਰਾਂ ਦੀ, ਬਾਈ ਸੌ ਖਵਾਜਾ ਦੀ, ਤੇਈ ਸੌ ਕੁਤਬ ਦੀ, ਚੌਵੀ ਹਜ਼ਾਰ ਪੀਰ ਪੈਗੰਬਰ ਦੀ, ਤੇਤੀ ਕਰੋੜ ਦੇਵੀ ਦੇਵਤੇ ਦੀ, ਰੱਬ ਵਰਗੇ ਸਾਜੀਆਂ ਨਵਾਜੀਆਂ ਦੀ, ਪਹੁੰਚੀ ਰੱਬ ਵਰਗੀ ਸਾਧ ਸੰਗਤ ਦੀ, ਫਿਰ ਕਹੋ ਪਹੁੰਚੇ ਰੱਬ ਵਰਗੇ ਫਕੀਰਾਂ ਦੀ, ਮੇਰੇ ਨਗਰ ਖੇੜੇ ਦੀ, ਫਿਰ ਕਹੋ ਸਮਾਧ ਭਾਈ ਵਾਲੇ ਬਜ਼ੁਰਗਾਂ ਦੀ, ਡਰੋਲੀ ਭਾਈ ਵਾਲੇ ਬਜ਼ੁਰਗਾਂ ਦੀ, ਫਿਰ ਕਹੋ ਸਰੀਰੇ ਵਾਲੇ ਬਜ਼ੁਰਗਾਂ ਦੀ, ਮੇਰੇ ਬੁੱਟਰ ਸ਼ਰੀਫ ਵਾਲੇ ਸਾਧ ਦੀ, ਫਿਰ ਕਹੋ ਕੌਣੀ ਵਾਲੇ ਸਾਧ ਦੀ, ਫਿਰ ਕਹੋ ਮੇਰੇ ਗੁਰੂ ਵਾਲਮੀਕ ਸਵਾਮੀ ਮਹਾਰਾਜ ਦੀ, ਸ਼੍ਰੀ ਸ੍ਰੀ ਇੱਕ ਸੌ ਅੱਠ ਗੁਰੂ ਗਿਆਨਨਾਥ ਮਹਾਰਾਜ ਦੀ, ਤੁਝ ਗੁਰੂ ਪੂਰਨਨਾਥ ਮਹਾਰਾਜ ਦੀ, ਸਖੀ ਗੁਰੂ ਦੁਪਹਿਰਨਾਥ ਮਹਾਰਾਜ ਦੀ, ਗੁਰੂ ਬਾਗਨਾਥ ਦਰਬਾਰ ਦੀ, ਗੁਰੂ ਗੋਰਖਨਾਥ ਮਹਾਰਾਜ ਦੀ, ਗੁਰੂ ਵਿਸ਼ੰਬਰਨਾਥ ਮਹਾਰਾਜ ਦੀ।
ਜੈ। ਜੈ। ਸਦਾ ਹੀ ਸਦਾ ਹੀ।
ਹਰ।
ਆ ਮਿਨੀ ਮਿਨੀ ਗੜੀ ਦੀ ਬਹਾਰ ਪੈਂਦੀ ਆ, ਬਹਾਰ ਪੈਂਦੀ ਆ, ਖੇਡੇ ਬਾਬਾ ਕੋਟਲਾ, ਖੇਡੇ ਬਾਬਾ ਕੋਟਲਾ ਤੇ ਮਾਲ ਪੈਂਦੀ ਆ, ਖੇਡੇ ਬਾਬਾ ਕੋਟਲਾ ਤੇ ਮਾਲ।
ਹੱਕ ਮੇਰੇ ਮਾਲਕ ਦਾ ਕੀ ਕਹਿੰਦਾ ਬਾਬਾ ਅੱਜ ਦੀ ਕਚਹਿਰੀ ਦਾ ਟਾਈਮ, ਜਿੰਨੀ ਸੰਗਤ ਮੇਰੇ ਮਾਲਕ ਦੀ ਕਚਹਿਰੀ ਵਿੱਚ ਬੈਠੀ ਆ, ਮੇਰਾ ਖਾਸਮ ਸਾਈਂ ਕੀ ਦਾ ਕਹਿੰਦਾ ਚੌਂਕੀ ਸਭ ਦੀ ਮਨਜ਼ੂਰ ਹੈ। ਮੇਰਾ ਮਾਲਕ ਕੀ ਕਹਿੰਦਾ? ਦੁੱਧ ਦੁੱਧ ਤੇ ਪੁੱਤ ਨੂੰ ਪੁੱਤ। ਕਿਹਨੂੰ? ਜਿਹਦੇ ਵਾਲੇ ਸਿਦਕ ਸਾਈ ਤੇ ਸਿਦਕ ਯਕੀਨ ਤੇ ਭਰੋਸਾ, ਜੋ ਸਿਦਕ ਨਾਲ ਬੈਠਾ, ਭਰੋਸੇ ਨਾਲ ਬੈਠਾ, ਕਹਿੰਦਾ ਬਾਬਾ ਐਂ ਤਰ ਗਿਆ ਜਿਵੇਂ ਪਾਣੀ ਦੇ ਗਲਾਸ ਦਾ ਫਲ ਤਰ ਜਾਂਦਾ। ਮਾਲਕ ਕੀ ਕਹਿੰਦਾ? ਮੇਰੇ ਸਾਈਂ ਦੀ ਲੱਗੀ ਕਚਹਿਰੀ ਵਿੱਚ ਅੱਜ ਚੋਰ ਦਾ ਵੀ ਭਲਾ, ਅੱਜ ਸਾਧ ਦਾ ਵੀ ਭਲਾ, ਤੇ ਕਿ ਸਾਧ ਨੂੰ ਪਰਖਣਾ ਉਹਦਾ ਵੀ ਭਲਾ। ਜਿੰਨੀ ਸੰਗਤ ਹੈ ਸਭ ਦਾ ਕੋਟ ਕੋਟ ਧੰਨਵਾਦ, ਸਭ ਨੂੰ ਜੀ ਆਇਆਂ ਨੂੰ। ਅੱਜ ਕਿਸੇ ਨੂੰ ਪੁੱਛ ਮਿਲੇ ਨਾ ਮਿਲੇ, ਜਿਹੋ ਜਿਹੀ ਭਾਵਨਾ ਲੈ ਕੇ ਉਹਦਾ ਫਲ ਲੈ ਕੇ ਜਾਊਗਾ। ਗੱਜ ਕੇ ਕਹੋ ਬੋਲੀਏ ਸੱਚੇ ਦਰਬਾਰ ਕੀ ਜੈ।
ਜੈ।
ਉਹ ਤੇਰੇ ਤੇ ਭਰੋਸਾ ਮੈਂ ਤਾਂ ਤੇਰੇ ਵੱਲ ਤੱਕਿਆ,
ਤੇਰੇ ਵੱਲ ਤੱਕਿਆ
ਵਕਤ ਦੀ ਬਚਾ ਮੇਰੀ ਜਾਨ ਬਾਬਾ ਲੱਖਿਆ, ਉਹ ਵਕਤ ਦੀ ਬਚਾ ਮੇਰੀ ਜਾਨ ਬਾਬਾ ਲੱਖਿਆ।
ਬਾਬਾ ਲੱਖੇ। ਆਜੋ ਮੇਰੀਆਂ ਭੈਣਾਂ, ਮੇਰੇ ਪਿੱਛੇ ਰਹੋ, ਕੈਮਰੇ ਦੇ ਪਿੱਛੇ ਰਹੋ, ਕੋਈ ਗੱਲ ਨੀ। ਪਹਿਲੀ ਵਾਰੀ ਆਏ ਹੋ ਪੁੱਤ ਓਏ? ਹੈ ਇਸ ਵੀਰ ਨੂੰ ਪਹਿਲਾਂ ਜਾਣਦੇ ਤਾਂ ਨਹੀਂ ਹੈ? ਕੋਈ ਆਪਣੀ ਫੋਨ ਤੇ ਦੇਖਿਆ ਸੀਗਾ? ਠੀਕ ਹੈ, ਦੁਬਾਰਾ ਵੀ ਇੱਕ ਮਿੰਟ, ਕੋਈ ਨਹੀਂ। YouTube ਤੇ ਦੇਖਿਆ ਸੀਗਾ? ਜਿਉਂਦੇ ਰਹੋ। ਪਹਿਲਾਂ ਵੀ ਆਪਣੀ ਭੈਣ ਭਰਾਵਾਂ ਦੀ ਗੱਲ ਤਾਂ ਨਹੀਂ ਹੋਈ? ਅੱਜ ਪਹਿਲੀ ਵਾਰੀ ਆਏ ਹੋ ਤੇ ਕੋਈ ਹੱਥ ਖੜਾ ਕਰਕੇ ਕਿਹਾ ਵੀ ਪਹਿਲੀ ਵਾਰੀ ਮੈਂ ਮਿਲੇ ਭੈਣ ਭਰਾ ਚ। ਜਦੋਂ ਵੀ ਆਏ ਹੋ ਸਾਡੇ ਕਿਸੇ ਬੰਦੇ ਨੂੰ ਸੀਟ ਦੇਣ ਲਈ ਕੋਈ ਤੁਹਾਡੇ ਘਰ ਬਾਰੇ ਕੁਝ ਪੁੱਛਿਆ ਤਾਂ ਨਹੀਂ? ਕਿਹੜਾ ਪਿੰਡ ਆ ਕੁੜੀਏ? ਮਸੀਤਾ ਡੱਬ ਵਾਲੀ ਕੋਲ ਹੈ। ਮੈਂ ਗਿਆ ਸੀਗਾ ਤਰਸੇਮ ਦੇ ਲਈ। ਕਹਿ ਪੋਸ ਓਏ।
ਭੇਤਰੀ ਉਹ ਮਾਇਆ ਕਹਿੰਦਾ ਤੇਰੀ ਨਸਲੀ ਦਾ, ਵੇਖੀ ਕਿਤੇ ਛੱਡ ਜੀ ਨਾ, ਵੇਖੀ ਕਿਤੇ ਛੱਡ ਜੀ ਨਾ ਗਰੀਬ ਦਾ, ਵੇਖੀ ਕਿਤੇ ਛੱਡ ਜੀ ਨਾ ਪੱਲਾ ਓਏ ਹਾਏ ਗਰੀਬ ਦਾ।
ਗੱਲ ਇਹ ਹੈ, ਜਦੋਂ ਮੇਰੀ ਪੌਲ ਜਾਣੀ ਉਹਦੀ ਹਿਸਾਬ ਕਰ ਦੂੰਗਾ ਮੈਂ, ਕੋਈ ਨਹੀਂ।
ਵਿੱਚ ਨਹੀਂ ਭਾਈ ਕਿਸੇ ਨੇ ਆਉਣਾਗਾ।
ਪੂਰਾ ਤੂੰ ਹੋਰ ਕਿਆ ਸੁਣੀ ਓਏ? ਤੂੰ ਬਾਪੂ ਦੇ ਉੱਤੇ ਫੜ ਲੈਣ ਕੰਮ ਉੱਥੇ ਪੁੱਛਣਾ ਤੈਨੂੰ।
ਹਿਲਣਾ ਨਹੀਂ ਬਾਪੂ ਕੋਲੋਂ। ਹੁਣ ਸਮਝ ਆ ਗਈ? ਜਿੰਨਾ ਚਿਰ ਮੇਰੀ ਪੌਣ ਚੱਲੀ ਬਾਪੂ ਕੋਲੋਂ ਹਿਲਣਾ ਨਹੀਂ। ਬਾਪੂ ਨੂੰ ਪਾਣੀ ਚਾਹੀਦੀ, ਚਾਹ ਚਾਹੀਦੀ ਹੈ, ਕੋਈ ਜ਼ਰੂਰਤ ਹੈ, ਬਸ ਇੱਥੇ ਦੋਨਾਂ ਨਾਲ ਗੱਲ ਕਰ ਰਹੇ, ਇੱਥੇ ਠੀਕ ਹੈ। ਬੱਚੋ ਮੁੰਡੇ ਓਏ,
ਨਾ ਮਾਰ ਸੋਹਣਿਆ
ਪੁੱਛਣਾ ਪਤਾ ਘਰ ਦੀ ਖੱਚ ਵੀ ਘਰ ਚ ਕੀ ਨੁਕਸ ਬਣਿਆ ਪਿਆ। ਜੇ ਰੱਬੀ ਰੋਗ ਬਣ ਗਿਆ ਤਾਂ ਪਤਾ ਲੱਗੇ, ਜਾਂ ਘਰ ਚ ਕਿਸੇ ਨੇ ਕੁਛ ਕਰਤਾ ਤਾਂ ਪਤਾ ਲੱਗੇ, ਜਾਂ ਕੋਈ ਦੇਵੀ ਦੇਵਤਾ ਰੁੱਸ ਗਿਆ ਤਾਂ ਪਤਾ ਲੱਗੇ। ਇਹੀ ਠੀਕ ਹੈ। ਮੇਰਾ ਮਾਲਕ ਕੀ ਦੱਸਦਾ ਪੁੱਤ ਓਏ? ਕਹਿੰਦਾ ਘਰ ਬਹੁਤ ਸੋਹਣਾ ਸੀਗਾ। ਬੋਲੋ, ਤੇ ਅੱਜ ਵੀ ਸੋਹਣਾ ਘਰ, ਘਰ 'ਚ ਕਿਸੇ ਗੱਲ ਦੀ ਕਮੀ ਨਹੀਂ। ਮੇਰਾ ਬਾਬਾ ਕਹਿੰਦਾ ਸਾਰਾ ਪਰੋਇਆ ਪਿਆ ਮੁੱਤ ਲੈਣ ਨੂੰ, ਪਰ ਕਮੀ ਕਿਹੜੀ ਗੱਲ ਦੀ ਆ ਗਈ? ਕਹਿੰਦਾ ਬਾਬਾ ਘਰ ਦੇ ਵਿੱਚ ਸੁੱਖ ਦੀ ਕਮੀ ਆਈ ਪਈ ਹੈ। ਬੋਲੋ, ਸੁੱਖ ਹੈ ਨਹੀਂ ਇਸ ਟਾਈਮ। ਕਹਿ ਬੋਲ ਸੁਣਾ ਓਏ।
ਦੱਸ ਤੈਥੋਂ ਕੀ ਹੋਇਆ, ਤੈਥੋਂ ਕਾਹਦਾ ਬਣਾ ਵੇ, ਸਾਨੂੰ ਪਤਾ ਹੈ
ਦੇਖੋ, ਆਪਾਂ ਤੁਹਾਡੇ ਘਰੇ ਗਏ ਨਹੀਂ। ਮਾਲਕ ਕਹਿੰਦਾ ਘਰ ਬਹੁਤ ਸੋਹਣਾ ਹੈ। ਆ ਵੱਡਾ ਗੇਟ ਲੱਗਿਆ ਵਾ ਪੁੱਤ ਓਏ, ਲੋਹੇ ਦਾ ਗੇਟ ਹੈ। ਕਹਿੰਦਾ ਲੋਹੇ ਦਾ ਗੇਟ ਖੋਲਿਆ ਆ, ਥੋੜਾ ਜਿਹਾ ਥਾਂ ਕੱਚਾ ਹੈ ਬਸ, ਇਹ ਕਹਿੰਦਾ ਪੱਕਾ ਮਕਾਨ ਸ਼ੁਰੂ ਹੋ ਗਿਆ ਹੈ। ਕਹਿੰਦਾ ਮਕਾਨ 'ਚ ਵੜਨ ਤੋਂ ਪਹਿਲਾਂ ਇੱਕ ਗੇਟ ਬਣਿਆ ਵਾ, ਪਹਿਲਾ ਗੇਟ ਬਣਿਆ ਵਾ ਹੈ। ਆ ਗੇਟ ਲੰਘ ਗਏ, ਆ ਇੱਥੇ ਕਮਰੇ ਰਹਿ ਗਏ, ਗਾਂਹ ਮਕਾਨ ਫਿਰ ਹੈਗਾ। ਬੋਲ ਪੁੱਤ, ਇਹ ਕਮਰੇ ਇਸੇ ਹੱਥੀ ਆ ਹੈ। ਆ ਕਮਰੇ ਗਾਂਹ ਲੰਘ ਕੇ ਫਿਰ ਸੋਹਣਾ ਜਿਹਾ ਮਕਾਨ ਕੋਠੇ ਤੇ ਪਿਆ ਪਿਆ। ਬੋਲ ਪੁੱਤ, ਇਹੀ ਆ ਮਗਰ ਦੋ ਕਮਰੇ, ਮੂਹਰੇ ਮੂਹਰੇ ਬਰਾਂਡਾ, ਕਮਰੇ ਚਾਰ ਰਹਿਣ ਵਾਲਾ ਹੈ, ਚਾਰੇ ਪੱਕੇ ਚਾਰੇ ਦੇ ਲੈਂਟਰ। ਮਾਲਕ ਕੀ ਦੱਸਦਾ? ਇਸ ਘਰ ਦੇ ਵਿੱਚ ਇਸ ਟਾਈਮ ਕੋਈ ਦੇਸੀ ਘਿਓ ਦੀ ਜੋਤ ਲੱਗਦੀ ਪੁੱਤ ਓਏ, ਇਹ ਮਾਂ ਸ਼ੇਰਾਂ ਵਾਲੀ ਦੀ ਹੈ। ਕੱਪ ਬੋਲ ਹੀ ਓਏ।
ਬਾਬਾ ਪੀਰ ਕੀ ਦੱਸਦਾ? ਕਹਿੰਦਾ ਜਿਹੜੇ ਕੰਮ ਨੂੰ ਹੱਥ ਪਾਉਣੇ ਪੁੱਤ ਓਏ, ਹੱਥ ਪਿੱਛੇ ਨੂੰ। ਜਿਹੜੀ ਗੱਲ ਸੋਚ ਨਹੀਂ ਸਿਰੇ ਚੜਦੀ, ਐਟਮ ਘਰ ਦੇ ਵਿੱਚ ਗਰਮੈਸ਼ ਬਣ ਜਾਂਦੀ ਪੂਰੀ ਐ। ਬੋਲੋ, ਕਹਿੰਦਾ ਜਿੰਨੇ ਜੀ ਐ ਸਾਰੇ ਐ ਖਿਲਰਗੇ ਜਿਵੇਂ ਬੰਬ ਜਾਂਦਾ ਬਲੂ ਖਿਲਰ ਜਾਂਦਾ। ਬੋਲ ਭੈਣੇ, ਸਾਰਿਆਂ ਦੀ ਆਪਣੋ ਆਪਣੀ ਮਰਜ਼ੀ, ਗੁੱਸਾ ਤਾਂ ਨਹੀਂ ਕਰਦੇ। ਕਹਿੰਦਾ ਇਹੋ ਜਿਹਾ ਟਾਈਮ ਆ ਗਿਆ, ਆਪਦਿਆਂ ਤੋਂ ਇਤਬਾਰ ਉੱਠਿਆ ਪਿਆ। ਬੋਲ ਭੈਣੇ, ਪਰਿਵਾਰ ਦੇ ਜੀ ਪਰਿਵਾਰ ਦੇ ਜੀ ਤੇ ਇਤਬਾਰ ਨਹੀਂ ਕਰਦੇ ਇਸ ਟਾਈਮ, ਹਨਾ? ਕਹਿੰਦਾ ਮਨ ਦੂਰ ਹੋਏ ਪਏ ਪੁੱਤ ਓਏ। ਬੋਲ ਕੁੜੀਏ, ਕਿਆ ਪਹੁੰਚਦਾ ਓਏ।
ਜੋ ਕਸਮਾਂ ਪਾਈਆਂ ਸੀ, ਜੋ ਕਸਮਾਂ ਪਾਈਆਂ ਸੀ, ਜਿਉਂਦੇ ਨਾ ਤੋੜਾਂਗੇ, ਤੂੰ ਫੇਰ ਕਹੀਂ ਸੱਜਣਾ, ਇਹ ਗੱਲ ਤੇਰੀ ਮੋੜਾਂਗੇ। ਜੋ ਕਸਮਾਂ ਪਾਈਆਂ ਸੀ, ਜੋ ਕਸਮਾਂ ਪਾਈਆਂ ਸੀ, ਜਿਉਂਦੇ ਨਾ ਤੋੜਾਂਗੇ, ਤੂੰ ਫੇਰ ਕਹੀਂ ਸੱਜਣਾ, ਇਹ ਗੱਲ ਤੇਰੀ ਮੋੜਾਂਗੇ।
ਘਰ ਦੇ ਵਿੱਚ ਇਕੱਲਾ ਕਲੇਸ਼ ਨਹੀਂ, ਕਹਿੰਦਾ ਬਾਬਾ ਘਰ ਦੇ ਵਿੱਚ ਬਿਮਾਰੀ ਵੀ ਨਹੀਂ ਜਾਂਦੀ ਪੁੱਤ ਓਏ। ਬੋਲੋ, ਕਹਿੰਦਾ ਇੱਕ ਨਹੀਂ ਸਾਰਾ ਪਰਿਵਾਰ ਦੇ ਜੀ ਫੜੇ ਪਏ ਆ, ਸਾਰੇ ਫੜੇ ਪਏ ਆ। ਮੈਨੂੰ ਇਹ ਗੱਲ ਦੱਸ ਪੁੱਤਰ, ਆਪਣੇ ਘਰ 'ਚ ਆਵਾਜ਼ ਦਾ ਭੁਲੇਖਾ ਪੈਂਦਾ ਪੁੱਤ ਓਏ? ਹੈਂ? ਫਿਰ ਐਂ ਲੱਗਣਾ ਜਿਵੇਂ ਘਰੇ ਕੋਈ ਤੁਰਿਆ ਫਿਰਦਾ ਹੁੰਦਾ। ਮੈਂ ਗੱਲ ਹੋਰ ਦੱਸ ਮੈਨੂੰ ਭੈਣੇ, ਆ ਦਬਾਅ ਨੂੰ ਦਬਾਅ ਕਿਹਨੂੰ ਪੈ ਜਾਂਦਾ? ਸਾਰਿਆਂ ਨੂੰ ਪੈਂਦਾ। ਫਿਰ ਜਿਵੇਂ ਸਰੀਰ ਨੂੰ ਝਟਕਾ ਜਿਹਾ ਲੱਗਣਾ ਹੈ। ਐ ਕੋਲੋਂ
ਬੰਦਾ ਮਾਰਦਾ ਵਾਜਾ ਬਾਬਾ ਸਮਝ ਮੈਨੂੰ ਕੋਈ ਆਉਂਦੀ ਨਾ। ਬੰਦਾ ਮਾਰਦਾ ਵਾਜਾ ਬਾਬਾ ਸਮਝ ਮੈਨੂੰ ਕੋਈ ਆਉਂਦੀ ਨਾ। ਘਰ ਦੀ ਮਾਰੀ ਤਾਂ ਬਾਬਾ ਪੈਰ ਪੁੰਜੇ ਨਹੀਂ ਲਾਉਂਦੀ ਨਾ। ਕਮਰੇ ਦਾ ਕੋਠਾ ਮਾਮਲੇ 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 ਪਾਇਆ ਦੀ ਕੁੜੇ ਨੀ ਜਿੱਤ ਗਈ।
ਬੋਲ ਬਾਬਾ ਦੇ ਸੱਚੇ ਦਰਬਾਰ ਕੀ। ਇਹ ਆਵਾਜ਼ ਪੁੱਤ ਬਾਬੇ ਦੀ ਆ ਓਏ। ਹੈਂ? ਮੈਨੂੰ ਇੱਕ ਗੱਲ ਹੋਰ ਦੱਸੋ, ਇਹ ਤੋਂ ਇਲਾਵਾ ਹੋਰ ਸਾਰੇ ਸਰੀਰ 'ਚ ਦਰਦ ਕਿਹਦੇ ਹੋਣ ਲੱਗ ਪੈਂਦਾ? ਕਿਹਦੇ ਹੁੰਦਾ ਪੁੱਤ ਓਏ? ਆਹ ਚੀਜ਼ ਵੀ ਫੜੀ ਜਾਂਦੀ ਹੈ, ਆਹ ਲੱਤਾਂ ਫੜੀਆਂ ਜਾਂਦੀਆਂ, ਜਿਵੇਂ ਸਰੀਰ ਮਿੱਟੀ ਹੋ ਜਾਣਾ। ਇੱਕ ਗੱਲ ਹੋਰ ਦੱਸ ਪੁੱਤ ਮੈਨੂੰ, ਕਈ ਵਾਰੀ ਜਦੋਂ ਜਾ ਅੱਖ ਖੁੱਲ ਗਈ ਸਾਰੀ ਰਾਤ ਨੀਂਦ ਨਹੀਂ ਆਉਂਦੀ। ਹੋਰ ਭੈਣੇ, ਫਿਰ ਕਈ ਵਾਰੀ ਐਂ ਜੀ ਕਰਦਾ ਵੀ ਇਹ ਘਰ ਛੱਡ ਕੇ ਚੁੱਪ ਕਰਕੇ ਚਲੇ ਜਾਵੇ, ਜਾਂ ਕਈ ਵਾਰੀ ਆਪਦੀ ਮੌਤ ਹੀ ਆਪ ਕਰ ਲਈ। ਕੋਸ਼ਿਸ਼ ਕਰ ਵੀ ਲਈ ਸੀ ਕਿ ਕੋਲਾ ਖਾ ਓਏ।
ਉਹ ਮੁੰਡੇ ਦੇ, ਉਹ ਮੁੰਡੇ ਦੇ, ਮੁੰਡੇ ਦੇ ਫੁੱਲ ਡਲਾ ਲੱਭਦਾ ਨਹੀਂ ਸਰਦਾ ਦਾ ਬੰਦਾ ਬੱਲਿਆ।
ਸਾਡੇ ਪਹਿਲੇ ਨੰਬਰ ਤੇ ਇੱਕ ਬੰਦਾ ਪ੍ਰੇਤ ਫਿਰਦਾ ਘਰੇ ਪੁੱਤ ਓਏ, ਕਹਿੰਦਾ ਬਾਬਾ ਮੇਰੀ ਮੌਤ ਹੋ ਗਈ ਘਰੋਂ ਬਾਹਰ ਤੇ ਮੈਂ ਆਪਦੀ ਮੌਤ ਇਹ ਐਂ ਚੱਕਿਆ ਗਿਆ ਸੀ। ਕਹਿ ਨਹੀਂ ਮਰਿਆ, ਫਿਰ ਕਿਉਂ ਨਹੀਂ ਮਰਿਆ? ਇੱਕ ਵਾਰੀ ਫਿਰ ਕਿਆ ਕੁੜੀਏ ਕਿਆ ਬੋਲ ਬਾਬਾ ਓਏ।
ਆਏ ਆਸਾ ਤੂੰ ਮੈਂ ਮੈਂ ਤੂੰ ਆਹ ਤੇਰੀ ਛੋਲੀਆਂ ਛੱਡਣ ਦੀ ਭਾਵੇਂ ਕਦੇ ਨੇ ਡਿਊਟੀ ਲਾਈ ਐ ਲੋਕਾਂ ਦੀਆਂ ਪੁੱਛਾਂ ਮੰਗਣ ਦੀ।
ਤੂੰ ਕੁੜੀਏ ਤਿੰਨ ਵਾਰੀ ਕਹਿਤਾ ਵੀ ਨਹੀਂ ਮਰਿਆ ਕੋਈ। ਮੈਨੂੰ ਇੱਕ ਗੱਲ ਦੱਸੀ, ਇਹਨੇ ਦੱਸੀ ਇੱਕ ਨਿਸ਼ਾਨੀ, ਆਪਾਂ ਭੈਣ ਭਰਾ ਪਹਿਲੀ ਵਾਰੀ ਮਿਲੇ ਆ। ਹੈਂ, ਆ ਕੁਲਦੀਪ ਕਿਹਦਾ ਨਾਂ? ਤੇਰੇ ਸਹੁਰੇ ਦਾ ਹੈ। ਹੁਣ ਬੀਬੀ ਤੂੰ ਗੱਲ ਦੱਸੀ ਮੈਨੂੰ, ਆ ਚਾਰ ਭਰਾ ਕੌਣ ਸੀਗੇ?
ਅਸੀਂ ਕਿੱਦਾਂ ਸਕੇ ਆ ਸ਼ਾਮ ਕੁੜੇ ਨੀ ਬਸ ਬੇਟੇ ਵਾਂਗੂ ਕੋਲੋਂ
ਪਹਿਲਾਂ ਬੀਬੀ ਦਾ ਪੁਰਾਣਾ ਘਰ ਸੀ ਤੁਹਾਡਾ ਹੈ, ਇਹ ਘਰ ਹੋਰ ਕਿੰਨੇ ਸੀਗਾ? ਹੈ ਬੀਬੀ, ਪਿੰਡ ਦੇ ਵਿੱਚ ਸੀਗਾ, ਆ ਦਰਵਾਜ਼ਾ ਜਿਹਾ ਬਣਿਆ ਸੀਗਾ। ਹੋਰ ਕੁੜੀਏ ਹੈ, ਆ ਲੱਕੜ ਦਾ ਗੇਟ ਸੀ ਫੱਟੀਆਂ ਵਾਲਾ ਹੈ। ਆ ਅੰਦਰ ਵੜਨ ਸਾਰ ਇਸ ਪਾਸੇ ਪਸ਼ੂਆਂ ਵਾਲਾ ਬਣਿਆ ਸੀਗਾ, ਇਸ ਪਾਸੇ ਨਿੰਮ ਸੀਗੀ, ਆ ਮੂਹਰਲੇ ਪਾਸੇ ਨਲਕਾ ਸੀਗਾ ਕੋਈ ਹੈ? ਨਲਕਾ ਹੈ ਨਹੀਂ ਸੀ। ਕੱਲੇ ਇੱਕ ਪਸ਼ੂਆਂ ਵਾਲਾ ਸੀਗਾ, ਮਕਾਨ ਮਗਰ ਸੀਗਾ ਹੈ। ਮੈਨੂੰ ਇਹ ਗੱਲ ਦੱਸ ਕਿ ਜਿਹੜੇ ਭਾਈ ਸੀ ਪੰਜ, ਇਹਨਾਂ ਦੇ ਕੁਆਰਾ ਕੌਣ ਮਰਿਆ ਸੀਗਾ? ਹੈ ਸਾਰੇ ਵਿਆਹੇ ਆ। ਇਹਨਾਂ ਦਾ ਮੁੰਡਾ ਹਰੀਕਾ ਮੈਂ, ਇਹ ਕਹਿੰਦਾ ਮੈਂ ਸ਼ਰਮਾ ਪਰਿਵਾਰ ਚੋਂ ਐ ਤੇ ਇਹਨਾਂ ਦਾ ਹੀ ਐ, ਤੇ ਚੜ੍ਹਦੀ ਜਵਾਨੀ ਚ ਮੁੱਕਿਆ ਵਾ ਤੇ ਉਸ ਘਰ ਦੇ ਵਿੱਚ ਮਰਿਆ ਸੀ ਕਹਿੰਦਾ ਮੈਂ। ਠੀਕ ਆ, ਤੇ ਮੈਨੂੰ ਬੀਬੀ ਬਦਾਮ ਪਿਆ ਤੂੰ ਤੇ ਸਿਰੰਜ ਲਿਆ ਤੇ ਖੂਨ ਕੱਢਣਾ ਬਾਬੇ ਰਾਜ ਦਾ ਹੈ। ਬੀਬੀ ਹੁਣ ਕਹਿ ਤੂੰ ਨਹੀਂ, ਮੈਂ ਬੜਾ ਚੰਦਰਾ ਸਾਰਾ ਮਗਰ ਪੈ ਜਾਂਦਾ ਅਗਲੇ ਦੇ। ਹਾਂ ਕਹਿ ਓਏ।
ਅਸੀਂ ਕਿੱਦਾਂ ਸਕੇ
ਇਸ ਘਰੇ ਆ ਕੇ ਪੁੱਤ ਸੁੱਖ ਵੇਖਿਆ ਹੀ ਨਹੀਂ। ਬੋਲ ਪੁੱਤ, ਇਸ ਘਰ ਦੇ ਵਿੱਚ ਦੁੱਖ ਹੀ ਆ ਤੇ ਪਹਿਲਾਂ ਤੋਂ ਦੁੱਖ ਹੀ ਆ ਪੁੱਤ ਓਏ।
ਨਹੀਂ ਵੇਖਿਆ ਬਾਬਾ।
ਬੋਲ ਮੁੜ ਕੇ ਪਹਿਲਾਂ ਕਦੇ ਬੰਦਾ ਪ੍ਰੇਤ ਪੱਟਿਆ ਨਹੀਂ ਗਿਆ ਘਰੋਂ, ਇਹ ਘਰ ਦੇ ਵਿੱਚ ਇਸ ਟਾਈਮ ਵੀ ਹੈਗਾ। ਦੂਜਾ ਗੱਲ ਹੁਣ ਦੱਸ ਮੈਨੂੰ, ਆ ਪਹਿਲਾਂ ਘਰ ਦੇ ਵਿੱਚ ਸਮੈਲ ਜੀ ਕਿਹਨੂੰ ਆਉਣ ਲੱਗ ਪਈ ਸੀ?
ਬਾਬਾ ਜੀ, ਸਾਰਿਆਂ ਨੂੰ।
ਸਮੈਲ ਜੀ ਕਿਹਨੂੰ ਆਉਣ ਲੱਗ ਪਈ ਹੈ? ਫਿਰ ਸੁਪਨੇ 'ਚ ਗੰਦਗੀ ਕਿਹਨੂੰ ਦੀਦੀ ਪਤਾ ਹੈ? ਸਾਰਿਆਂ ਨੂੰ ਦੀਦੀ ਹੈ। ਫਿਰ ਇਹ ਗੱਲ ਹੋਰ ਦੱਸ ਦਿੱਤੀ ਮੈਨੂੰ, ਆ ਜਿਹੜੇ ਪਾਸੇ ਤੁਸੀਂ ਪਸ਼ੂ ਕਹਿੰਦੇ ਹੋ, ਇਸ ਪਾਸੇ ਸਮਾਨ ਕਿਹਨੇ ਚੱਕਿਆ ਸੀ? ਅਸੀਂ ਖੂਨ ਦੇ ਛਿੱਟੇ ਤੇ ਮਾਸ ਆ ਕੋਲ ਦਾ ਹੋਇਆ।
ਇਹ ਖਬਰਾਂ ਦੀ ਚੜੇ ਤੋਂ ਚੁਕਾਦਾ ਲੋਕੇ ਸੁਣ ਲਈ ਮੁੱਕ ਜਾਵੇ।
ਗੱਲ ਸੁਣਦੀ ਏ, ਜਿਹੜਾ ਇਹ ਸਮਾਨ ਆਇਆ ਸੀ ਨਾ ਪੁੱਤ, ਇਹ ਕੋਈ ਘਰ ਦੇ ਫਾਇਦੇ ਵਾਸਤੇ ਨਹੀਂ ਸੀ ਏ, ਇਹ ਸੀ ਘਰ ਦਾ ਨੁਕਸਾਨ ਕਰਨ ਵਾਸਤੇ।
ਹਾਂਜੀ ਬਾਬਾ ਜੀ।
ਇੱਕ ਵਾਰ ਇਹੋ ਜਿਹਾ ਟਾਈਮ ਹੋ ਗਿਆ ਸੀ, ਘਰ ਜਮਾਂ ਉੱਜੜ ਚੱਲਿਆ ਸੀਗਾ। ਬੋਲੋ ਪੁੱਤ, ਇਹ ਚੀਜ਼ਾਂ ਇਸ ਕੰਮ ਵਾਸਤੇ ਕਹਿਣ ਦਾ ਭਾਵ ਕੀ ਵੀ ਘਰ ਤੇ ਜਮਾਂ ਧਰ ਕੇ ਕਿਸੇ ਨੇ ਕੁਛ ਕਰਤਾ ਤੇ ਸ਼ੱਕ ਤੁਹਾਨੂੰ ਵੀ ਆ।
ਠੀਕ ਹੈ ਬਾਬਾ।
ਬੋਲ ਭੈਣੇ,
ਹੈਗਾ, ਹੁਣ ਹੈ ਹੀ ਨਹੀਂ ਇੱਥੇ ਸ਼ੱਕ ਵਾਲੇ ਦਿਮਾਗ।
ਚਲੋ ਮੈਂ ਤਾਂ ਕਹਿਣਾ ਨਹੀਂ ਇਹ ਗੱਲ ਹੈਂ।
ਹਾਂ, ਨਹੀਂ, ਸਹੀ ਗੱਲ ਆ ਬਾਬਾ ਜੀ।
ਫਰੀਦਾ ਤੇਰੀ ਝੌਂਪੜੀ ਗਲ ਕੱਟਣ ਦੇ ਪਾਸ ਜਿਹੜੇ ਕਰਨਗੇ ਸੋਈ ਭਰਨਗੇ, ਤੂੰ ਕਿਉਂ ਭਏ ਹੁੰਦਾ ਕਿਤੇ ਮਾੜਾ ਕਰਨ ਵਾਲਾ ਸੁਖੀ ਵਸਿਆ ਪੁੱਤ, ਪਰ ਤੁਸੀਂ ਰਗੜੇ ਪਏ ਆ।
ਉਹ ਤਾਂ ਸੁਖੀ ਆ ਬਾਬਾ ਸਾਹਿਬ, ਕਰਕੇ ਉਹ ਤਾਂ।
ਹੈਂ, ਮੈਂ ਤੁਹਾਡੀ ਗੱਲ ਕਰੀ ਜਾਂਦਾ ਵੀ ਜਿਹਦੇ ਤੇ ਕਰਮ ਕਰਾਉਣ ਹੋ ਗਿਆ ਉਹ ਕਹਿੰਦਾ ਸੁਖੀ ਵਸਿਆ ਹੈ, ਉਹ ਦੁਖੀ ਹੁੰਦਾ ਤੇ ਤੁਸੀਂ ਰੱਜ ਕੇ ਦੁਖੀ ਹੋਏ ਪਏ।
ਹਾਂ, ਸਾਰੇ ਅਸੀਂ ਦੁਖੀ ਆ। ਦੁਖੀ ਆ ਬਾਬਾ, ਫੇਰ ਹੀ ਆਖੀ ਜਾਂਦੇ।
ਹੁਣ ਭੈਣੇ ਹੈਂ, ਜੇ ਕੀਤਾ ਕਰਾਇਆ ਹੋ ਜਾ ਪਾਸੇ, ਤੁਸੀਂ ਹੋ ਜਾਓ ਠੀਕ, ਸਾਰਾ ਘਰ ਹੋ ਜਾ ਬਰੀ, ਫਿਰ ਬੋਲੋ ਪੁੱਤ ਓਏ, ਘਰ ਚੋਂ ਕਲੇਸ਼ ਹੋ ਜੇ ਖਤਮ ਹੈ।
ਠੀਕ ਆ ਬਾਬਾ। ਠੀਕ ਹੈ ਬਾਬਾ। ਠੀਕ ਹੈ ਬਾਬਾ।
ਜੇ ਕੋਈ ਸੁੱਖ ਕੇ ਲਾ ਦੋਗੇ
ਸੁੱਖ ਬਾਬਾ, ਹੁਣ ਤੁਸੀਂ ਵੇਖ ਲਓ, ਜਦੋਂ ਸੁ- ਸੁਖੀ ਹੋਗੇ, ਠੀਕ ਹੋਗੇ, ਜਦੋਂ ਆਖੋਗੇ ਕਰ।
ਚਲ ਗੱਲ ਇਹ ਹੈ ਮੇਰੀ ਭੈਣ, ਆ ਬੈਠੇ ਬਾਪੂ ਜੀ, ਇਹਨਾਂ ਬਹਿ ਕੇ ਕਰ ਲਿਓ ਗੱਲ, ਤੁਹਾਨੂੰ ਦੱਸ ਦੇਣਗੇ, ਠੀਕ ਹੈ। ਪਰ ਤੁਸੀਂ ਮੈਨੂੰ YouTube ਤੇ ਦੇਖਿਆ, ਮੇਰੀ ਇੱਕ ਗੰਦੀ ਆਦਤ ਹੈ ਵੀ ਮੈਂ ਸੌ ਰੁਪਏ ਮੱਥਾ ਟਿਕਾਉਣਾ ਤੁਹਾਡੇ ਨਾਲ, ਦੇਖ ਲਓਗੇ। ਉਹ ਜਿਹੜਾ ਵੱਡਾ ਤਬਲਾ ਸੀ ਬੈਠਾ, ਮੱਥਾ ਟੇਕੋ ਸੌ ਰੁਪਏ ਤੇ ਬਹਿ ਜਾਓ। ਦੂਜੀ ਬੇਨਤੀ ਹੋਰ ਆ ਭਾਈ ਵੀ ਜੇ ਕਿਸੇ ਕੋਲੇ ਭਾਈ ਕੋਈ ਕਿਰਾਇਆ ਭਾੜਾ ਨਾ ਹੋਇਆ ਤੇ ਕਿਰਾਇਆ ਭਾੜਾ ਲੈ ਜਾਓ ਭਾਈ, ਕੋਈ ਦੁਖੀ ਨਾ ਹੋਈ ਜਾਓ। ਜੇ ਕਿਸੇ ਕੋਲੇ ਜਾਣ ਨੂੰ ਕਿਰਾਇਆ ਭਾੜਾ ਨਾ ਹੋਇਆ, ਕਿਰਾਇਆ ਭਾੜਾ ਲੈ ਜਾਓ ਮੇਰੇ ਕੋਲੋਂ। ਦੂਜੀ ਗੱਲ, ਲੰਗਰ ਪਾਣੀ ਚੱਲੀ ਜਾਂਦਾ ਹੈ, ਸਾਰੀ ਸੰਗਤ ਨੇ ਲੰਗਰ ਪਾਣੀ ਛਕ ਕੇ ਜਾਣਾ, ਠੀਕ ਹੈ। ਬਾਕੀ ਗੱਲਬਾਤ ਭੈਣੇ ਕਰ ਲਓ ਬਾਪੂ ਜੀ ਨਾਲ, ਕੀਤਾ ਕਰਾਇਆ ਕਿਵੇਂ ਬਸ।